ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਆ ਜੀ ਟੋਟਲ ਪੰਜ ਗੱਭਣੀ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਅਠੱਤੀ ਅਠੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ।
ਠੀਕ ਹੈ ਵੀਰੇ, ਪੰਜ ਨਗ ਆ ਜੀ ਅੱਜ।
ਹਾਂ, ਪੰਜ ਨਗ ਆ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਕਰ ਲੈਨੇ ਜੀ।
ਸੂਆ ਕਿੰਨਾ ਜੀ?
ਇਹ ਜੀ ਪਹਿਲਾ ਸੂਆ ਸੂੰਦੀ ਆ।
ਦੰਦੋ ਜੀ?
ਦੰਦੋ ਹੈਗੀ ਆ ਦੋਂਦੀ ਦੀ।
ਗਾਰੰਟੀ ਆ?
ਹਾਂ, ਗਰੰਟੀ ਆ, ਬਾਕੀ ਦਾ ਚੈੱਕ ਕਰ ਲੈ।
ਠੀਕ ਆ, ਠੀਕ ਆ। ਸਮਾਂ ਕਿੰਨਾ ਲੈਂਦੀ ਆ?
ਸਮਾਂ ਇਹ ਸਾਢੇ ਤਿੰਨ ਮਹੀਨੇ ਦੀ ਗੱਭਣ ਆ।
ਅੱਛਾ, ਕੱਲੀ ਗੱਭਣ ਆ, ਚੈੱਕ ਪਾਸ ਆ।
ਹਾਂ, ਚੈੱਕ ਪਾ ਦਾ ਉਹ ਉਹ ਆਪਦੀ ਵਾਲਾ ਕਰਾ ਕੇ ਲਿਆ ਜੀ।
ਠੀਕ ਆ, ਠੀਕ ਆ। ਉਹ ਸੌਰੀ ਵੀਰੇ, ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਵੈੜ ਜੀ ਇਹ।
ਹਾਂਜੀ ਹਾਂਜੀ, ਆਪਾਂ ਕਰਾ ਕੇ ਲਿਆਏ ਆ।
ਆਪਾਂ ਕਰਾ ਕੇ ਲਿਆਏ ਆ ਜੀ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਫੋਟ ਛਾਂਗ ਤਾਂ ਹੈ ਨਹੀਂ ਕੋਈ ਜੀ?
ਨਾ ਜੀ, ਫੋਟ ਛਾਂਗ ਹੈ ਨਹੀਂ।
ਲਓ ਵੀਰੇ ਮਿੱਤਰੋ, ਬੱਚਾ ਹੀ ਆ ਜਰਸੀ ਦਾ, ਦੋ ਦੰਦ, ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਤੋਹਫਾ ਹੀ ਆ, ਨਗੀਨਾ ਕਹਿ ਸਕਦੇ ਆ। ਸਾਂਭਣ ਵਾਲਾ ਕੋਈ ਲੈ ਗਿਆ, ਚਾਰ ਪੈਸੇ ਦੇਣ ਵਾਲੀ ਚੀਜ਼ ਆ। ਤੇ ਨਹੀਂ ਅੱਜ ਜਿਹੜੇ ਵੱਛੀਆਂ ਵਾਲੇ ਭਾਅ ਚ ਤੁਹਾਨੂੰ ਮਿਲ ਜਾਣੀ ਆ, ਤੇ ਜਿੱਦੇ ਤਿਆਰ ਹੋ ਗਈ ਤੇ ਤਿਆਰ ਵੀ ਕਰਮ ਵਾਲੀ ਨੇ ਸਿਆਲਾਂ 'ਚ ਹੋਣਾ, ਤੇ ਸਿਆਲਾਂ 'ਚ ਤੁਹਾਨੂੰ ਵੀ ਪਤਾ ਵੀਰੇ ਪਸ਼ੂ ਦਾ ਕੀ ਹਾਲ ਹੁੰਦਾ ਗਾ, ਪਸ਼ੂ ਮਿਲਦਾ ਹੀ ਨਹੀਂਗਾ। ਹੁਣ ਵੀ ਨਹੀਂ ਮਿਲਦਾ, ਸਿਆਲਾਂ 'ਚ ਤਾਂ ਜਮਾਂ ਹੀ ਨਹੀਂ ਮਿਲਣਾ ਵੀਰੇ। ਫੋੜ ਛਾਂਗ ਭੋਰਾ ਵੀ ਨਹੀਂ, ਚਾਰ ਹੀ ਥਣ। ਬਾਕੀ ਆਪਦਾ ਹੀ ਚੈੱਕ ਜ਼ਰੂਰ ਕਰਵਾ ਕੇ ਲੈ ਕੇ ਜਾਇਓ ਬਾਈ ਦੇ ਘਰੇ ਜੀ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਹੈ ਜੀ।
ਇਹ ਦੇ ਦਿਆਂਗੇ ਸਤਾਈ ਹਜ਼ਾਰ ਦੀ ਜੀ।
ਆਫਰ ਹੀ ਹੈ, ਪੱਚੀ ਤੀਹ ਦੀ ਤਾਂ ਖਾਲੀ ਦਿੰਦੇ ਆ।
ਉਹ ਫਰੀ ਆ। ਹਾਂ, ਪੱਚੀ ਦੀ ਖਾਲੀ ਦਿੰਦੇ ਤੇ ਬਾਕੀ ਆਪਾਂ ਚੈੱਕ ਕਰਾ ਕੇ ਦੇਣੀ ਆ।
ਹਾਂਜੀ, ਚੈੱਕ ਕਰਾ ਕੇ ਦੇਣੀ, ਇਹ ਚੈੱਕ ਜ਼ਰੂਰ ਕਰਾ ਕੇ ਦੇਣੀ ਆ।
ਹਾਂ, ਡਾਕਟਰ ਚੈੱਕ, ਹਾਂ ਨਹੀਂ, ਡਾਕਟਰ ਆਪਦਾ ਲੈ ਕੇ ਆਵੇ।
ਡਾਕਟਰ ਆਪਦਾ ਲੈ ਕੇ ਆਵੇ।
ਹਾਂ
ਜੇ ਕੋਈ ਨਹੀਂ ਆ ਸਕਦਾ ਤਾਂ ਗੱਡੀ ਚੋਂ ਉੱਤਰਦੀ ਪਾਸ ਕਰ ਲਵੇ।
ਹਾਂ, ਸਹੀ ਹੈ ਜੀ।
ਬਾਰਾਂ ਘੰਟਿਆਂ ਦੀ ਗਾਰੰਟੀ ਹੋਊਗੀ।
ਹਾਂਜੀ ਹਾਂਜੀ, ਬਾਰਾਂ ਘੰਟੇ ਦੀ ਗਾਰੰਟੀ ਹੋਊ।
ਮੰਨ ਲਓ ਜਦੋਂ ਇੱਥੋਂ ਤੁਰ ਗਈ, ਹਾਂ, ਉਹਦਾ ਤਾਂ ਫਿਰ ਕੀ ਫਾਇਦਾ, ਬਾਰਾਂ ਘੰਟਿਆਂ ਦੀ ਗਾਰੰਟੀ ਆਪਦੀ ਘਰੇ ਜਾ ਕੇ ਚੈੱਕ ਕਰ।
ਹੁਣ ਅਗਲਾ ਮਹੀਨੇ ਬਾਅਦ ਫੋਨ ਲਾਵੇ, ਉਹ ਤਾਂ ਆਪਾਂ ਨਹੀਂ ਮੰਨਦੇ। ਹਾਂ, ਜਾ ਕੇ ਕਈ ਵਾਰ ਅਗਲਾ ਡਾਕਟਰ ਬਾਹਰ ਜਾਂਦੇ ਆ, ਦੂਰ ਨਹੀਂ ਆ ਸਕਦਾ, ਉੱਥੇ ਜਾ ਕੇ ਚੈੱਕ ਕਰਾ ਲੇ।
ਹਾਂ, ਨਹੀਂ ਆ ਸਕਦਾ।
ਸਾਡੇ ਗੱਡੀ ਵਾਲੇ ਖੜੇ ਖੜੇ ਹੁੰਦੇ ਆ।
ਹਾਂ, ਬਾਰਾਂ ਘੰਟੇ ਆਪਣੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਦੋ ਨੰਬਰ ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂਈ ਆ ਜੀ।
ਸੂਈ ਵੀ ਹੈ ਜੀ?
ਇਹ ਸੂਈ ਵੀ, ਹਾਂਜੀ, ਇਹ ਸੂਈ ਆ ਕੱਲ ਦੀ।
ਕਦੋਂ ਸੂਈ ਹੈ ਜੀ? ਬੱਚਾ ਜੀ ਇਹਦਾ?
ਬੱਚਾ ਜੇਰ ਜੂਰ ਜਮਾ ਓਕੇ ਪੈ ਗਈ, ਬੱਚਾ ਗਿਆ ਮਰ, ਹੈ ਬੌਲੇ ਦੇ ਵਿੱਚ।
ਜੰਮਦੀ ਦਾ ਹੀ ਮਰ ਗਿਆ।
ਜੰਮਦੀ ਦਾ ਹਮੱਕਾ ਦੋ ਘੰਟਿਆਂ ਬਾਅਦ ਰੁੜ ਗਿਆ ਜੀ।
ਕੀ ਸੀਗਾ ਜੀ?
ਵੱਛੀ ਸੀਗੀ।
ਵੱਛੀ ਸੀ।
ਹਾਂਜੀ, ਜੇਰ ਜਮਾ।
ਜੇਰ ਦੀ ਗਾਰੰਟੀ ਹੈ? ਜੇ ਕੋਈ ਵੀਰੇ ਆਪਦਾ ਡਾਕਟਰ ਸਾਹਿਬਾਨ ਨਾਲ ਲਿਆਉਣਾ ਚਾਹੁੰਦਾ ਹੋਵੇ, ਚੈੱਕ ਕਰਾਉਣੀ ਚਾਹੁੰਦਾ ਹੋਵੇ, ਤੇ ਜੇ ਡਾਕਟਰ ਨੇ ਕਹਤਾ ਬਈ ਇਹ ਤਾਂ ਸੂਈ ਨਹੀਂ,
ਹਾਂ, ਕਰਾ ਲਏ ਜੀ, ਕਰਾ ਲਏ। ਜੇ ਡਾਕਟਰ ਨੇ ਇਹ ਗੱਲ ਕਹਿ ਦੀ ਆ, ਕਿਰਾਇਆ ਡਬਲ ਲੈ ਲਈ।
ਡਬਲ ਲੈ ਜੇ, ਜੇ ਚਾਹੇ ਗੱਡੀ ਤੇ ਆਇਆ ਹੋਵੇ ਡਬਲ ਕਿਰਾਇਆ ਲੈ ਜੇ।
ਹਾਂਜੀ ਹਾਂ, ਗੱਡੀ ਤੇ ਆਇਆ ਹੋਵੇ ਡਬਲ ਕਿਰਾਇਆ ਲੈ ਲਈ। ਹਾਂਜੀ,
ਯਾਨੀ ਪਹਿਲੀ ਗੱਲ ਤਾਂ ਹੈ ਹੀ ਬੌਲੇ ਚ, ਵੈਸੇ ਹੀ ਪਤਾ ਲੱਗ ਗਿਆ ਨਾ ਹੈਗਾ ਬੌਲਾ ਤੇ ਹੁਣ ਬੌਲਾ ਦਾ ਉਹ ਬੰਨ ਨਹੀਂ ਲੱਗਿਆਗਾ।
ਆਪਣੇ ਤਾਂ ਅੱਖਾਂ ਦੇ ਸਾਹਮਣੇ। ਹਾਂਜੀ ਹਾਂਜੀ ਹਾਂਜੀ, ਉਹ ਤਾਂ ਬੰਦ ਨਹੀਂ ਲੱਗਾ। ਹਾਂਜੀ, ਥਣਾਂ ਦੀ ਓਕੇ ਆ।
ਥਣਾ ਦੀ ਗਾਰੰਟੀ ਹੈ? ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਵੀਰੇ ਪੂਰੀ ਚੰਗੀ ਹੈ ਜੀ। ਬੱਚਾ ਵੱਛੀ ਸੀਗੀ ਜਿਹੜਾ ਐਕਸਪਾਇਰੀ ਹੋ ਗਿਆ ਜੀ। ਜੇਰ ਦੀ ਗਾਰੰਟੀ ਆ, ਬੇਫਿਕਰ ਹੋ ਜਾਓ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਦਸ ਕਿਲੋ ਨੈਟ ਬੋਲਾ ਤਿਆਰ ਹੋਊਗਾ। ਚਵਾਈ ਤੁਸੀਂ ਕਰ ਸਕਦੇ ਆ ਜੀ ਆਪਦੀ ਬਾਈ ਦੇ ਘਰੇ ਦੋ ਟਾਈਮ, ਚਾਰ ਟਾਈਮ, ਚਾਹੇ ਤੁਸੀਂ ਆਪਦਾ ਡਾਕਟਰ ਨਾਲ ਲੈ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਡਾਕਟਰ ਨੇ ਦੱਸ ਹੀ ਦੇਣਾ ਵੀਰੇ ਕਿੰਨੇ ਸਮੇਂ ਦੀ ਸੂਈ ਹੈ, ਤੇ ਜੇ ਬਾਈ ਕਹਿੰਦਾ ਡਾਕਟਰ ਕਹਿ ਦੇਵੇ ਕੋਈ ਵੀ ਚੰਗਾ ਸਿਆਣਾ ਡਾਕਟਰ, ਤੇ ਆਪਾਂ ਉਹਨੂੰ ਡਬਲ ਕਿਰਾਇਆ ਦੇ ਕੇ ਮੋੜਾਂਗੇ। ਆਏ ਨਹੀਂ ਗਿਆ ਬਈ ਬੰਦਾ ਨਾਰਾਜ਼ ਹੋ ਕੇ ਮੁੜ ਜੂਗਾ। ਇਹਦੀ ਛੋਟੀ ਜਿਹੀ ਡਿਮਾਂਡ ਜੀ
ਇਹ ਸੰਤਾਲੀ ਹਜ਼ਾਰ ਦੇ ਦਿਆਂਗੇ ਜੀ।
ਹੋ ਜੂ ਮਾਨਤਾ ਜੈ ਜੀ ਇਹਦੀ ਵੀ ਡਿਮਾਂਡ, ਜੇ ਬੱਚਾ ਹੁੰਦਾ ਤਾਂ ਬਾਹਲੇ ਰੁਪਈਆਂ ਦੀ ਸੀਗੀ ਜੀ।
ਕਰ ਦਿਆਂਗੇ, ਕਰ ਦਿਆਂਗੇ। ਮੁੱਲ ਸਾਰੇ ਅੱਜ ਡਿਮਾਂਡ ਹੀ ਅੱਜ ਆਫਰ ਹੀ ਆ।
ਆਫਰ ਹੀ ਆ।
ਹਾਂਜੀ ਹਾਂ, ਵਹਿੜ ਇਹ ਵੀ ਬਹੁਤ ਚੰਗੀ ਆ, ਇਹ ਮਧਰੀ ਗੋਡੀ ਦੀ ਆ।
ਅੱਗੇ ਆ ਗਿਆ ਤਿੰਨ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ? ਠੀਕ ਆ,
ਬਾਕੀ ਹਜੇ ਤਿੰਨ ਚਾਰ ਦਿਨ ਸੂਣ ਦੇ ਵਿੱਚ ਪਏ ਆ, ਬਾਨਾ ਬਥੇਰਾ, ਦੁੱਧ ਦੁੱਧ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ, ਚੌਦਾਂ ਪੰਦਰਾਂ ਕਿਲੋ ਪਹਿਲਾਂ ਨੇ ਪਾਇਆ, ਪੰਦਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਆਰਾਮ ਨਾਲ ਪਾਊਗੀ।
ਸਹੀ ਗੱਲ, ਠੀਕ ਆ,
ਬਾਕੀ ਥਾਂ ਥੋਂ ਟੌਪ ਦਾ ਲੱਗਾ,
ਠੀਕ ਆ ਵੀਰੇ, ਠੀਕ ਆ। ਝੋਲੀ ਦਿਖਾ ਦੇਣੇ, ਢਿੱਲ ਦਿਖਾ ਦੀ ਵੀਰੇ, ਝੋਲੀ 'ਚ ਚੈੱਕ ਕਰ ਸਕਦੇ ਹੋ। ਗੱਠ ਵਾਂਗੂ ਦਾ ਹਜੇ ਢਿੱਲ ਹੀ ਪਈ ਹੈ, ਲਓ ਲਾ ਲਓ ਹਿਸਾਬ ਜੀ।
ਇਹਦਾ ਰਬੜ ਵਾਂਗੂ ਵਾਧਾ,
ਟੈਮਕਣਾ ਜਾਂ ਵੈਸੇ ਹੀ ਆ ਉਹ, ਇੱਕ ਸੋਹਣਾ ਥਣਾਂ ਦਾ ਸਾਈਜ਼ ਆ। ਤੋਰਦੀ ਵੀਰੇ, ਚਮਕ ਦਮਕ ਵਾਲੀ ਆ, ਹਾਈਟ ਨਾਰਮਲ ਆ, ਪਹਿਲਾਂ ਹੀ ਦੱਸ ਦਿੰਨੇ ਆ ਵੀਰੇ। ਉਹਨਾਂ ਦੀਆਂ ਚੰਗੀਆਂ ਸੀਗੀਆਂ, ਇਹਨਾਂ ਦੀਆਂ ਨਾਰਮਲ ਆ। ਬਾਕੀ ਦੁੱਧ ਚੌਦਾਂ ਪੰਦਰਾਂ ਕਿਲੋ ਖੁੱਲਾ ਹੀ ਪਾਜੂ, ਹੱਕ ਆ ਵੀਰੇ ਦੇਣ ਦਾ। ਜੇ ਇੰਨੀ ਤਿਆਰੀ ਵਾਲੀ ਨੇ ਚੌਦਾਂ ਪੰਦਰਾਂ ਨਾ ਦਿੱਤਾ ਫਿਰ ਦੇਣਾ ਵੀ ਹੈ ਨਾ ਬਾਈ ਕਿਨੇ ਆ। ਠੰਡੀ ਸੀਲ ਆ ਫੁੱਲ, ਠੀਕ ਆ।
ਠੰਡੀ ਸੀਲ ਫੁੱਲ ਹੈ, ਜਿਵੇਂ ਮਰਜੀ ਕੋਈ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ, ਲੈ ਆਫਰ ਹੀ ਆ, ਜੋੜਾ ਲੈ ਜੇ
ਇਹਦਾ ਵੀ ਸੰਤਾਲੀ ਆ ਜੀ। ਹਾਂਜੀ, ਜੋੜਾ, ਹਾਂ ਜੋੜਾ ਲੈ ਕੇ ਉਹ ਕਰ ਦਿਆਂਗੇ, ਕੋਈ ਗੱਲ ਨਹੀਂ।
ਕਿੰਨਾ ਕਰ ਦੇਗਾ?
ਪੰਤਾਲੀ ਪੰਤਾਲੀ ਦੀਆਂ ਕਰ ਦਿਆਂਗੇ ਜੀ, ਮੇਲਾ ਹੀ ਹੈ ਜੀ।
ਉਹ ਵੇਲਾ ਹੀ ਆ।
ਹਾਂਜੀ
ਠੀਕ ਆ ਜੀ, ਜੇ ਜੋੜਾ ਲੈ ਜਾਓ ਕਹਿੰਦਾ ਨੱਬੇ ਦਾ ਜੋੜਾ ਲੈ ਜਾਓ ਵੀਰੇ ਤੇ
ਹਾਂ, ਨਹੀਂ ਸੂਈ ਹੋਈ ਪਚਵੰਜਾ ਹਜ਼ਾਰ ਦੀ ਵੈੜ ਆ, ਪੰਜਾਹ ਬਾਹਰ ਦੀ ਆ।
ਸਹੀ ਗੱਲ, ਜੇ ਕੋਈ ਸਾਂਭਣ ਵਾਲਾ ਲੈ ਜੇ ਫਾਇਦਾ ਹੋ।
ਹਾਂਜੀ, ਫਾਇਦਾ ਹੋ ਜਾਊਗਾ ਜੀ।
ਠੀਕ ਆ। ਅੱਗੇ ਨਗ ਆ ਗਿਆ ਚਾਰ ਨੰਬਰ, ਇਹਦੀ ਇਹਦੀ ਵੀ ਹਾਈਟ ਨਾਰਮਲ ਆ।
ਹਾਂਜੀ, ਇਹ
ਸੂਆ ਕਿੰਨਾ ਜੀ?
ਇਹਦਾ ਦੂਜਾ ਸੂਆ ਜੀ, ਇਹਨੂੰ ਸੂਆ ਦੂਜਾ ਹਾਂ ਸੂਣ ਦੇ ਵਿੱਚ ਬਾਰਾਂ ਤੇਰਾਂ ਦਿਨ ਪਏ ਆ।
ਸਮਾਂ ਜੀ ਬਾਰਾਂ ਤੇਰਾਂ ਦਿਨ, ਠੀਕ ਆ।
ਹਾਂਜੀ, ਬਾਕੀ ਇੱਕ ਦੋ ਦਿਨ ਉੱਤੇ ਵੀ ਲੈ ਸਕਦੀ ਆ, ਜਾਣੀ ਹਾਂ ਪੰਦਰਾਂ ਮੰਨ ਕੇ ਆਈ, ਕਿਉਂਕਿ ਬਾਰਾਂ ਦਿਨ ਤਾਂ ਰਹਿੰਦੇ ਹੀ ਆ।
ਪੰਦਰਾਂ ਮੰਨ ਕੇ ਅੱਜ ਥਣਾਂ ਦੀ ਗਾਰੰਟੀ ਆ, ਤੋਰ ਕੇ ਦਿਖਾ ਦੀ ਵੀਰੇ।
ਥਣਾਂ ਦੀ ਜਮਾ ਓਕੇ ਆ।
ਪੰਦਰਾਂ ਮੰਨ ਕੇ ਆ ਜਾਓ, ਦਿਨ ਤਾਂ ਬਾਈ ਦੱਸਦਾ ਕਿ ਬਾਰਾਂ ਤੇਰਾਂ ਹੀ ਲਊਗੀ। ਬਾਕੀ ਚੰਗੀ ਆ, ਵਜਨ ਵਜੂਦ ਦੇ ਪੱਖ ਤੋਂ ਚੰਗੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਥਣ ਇਹਦਾ ਵੀ ਸੋਹਣਾ ਮੋਟਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ। ਇਹਦਾ ਆਫਰ ਫਿਰ
ਇਹਦਾ ਵੀ ਸੰਤਾਲੀ ਆ ਜੀ।
ਇਹ ਵੀ ਜਾਣਦੇ ਫਿਰ ਜੇ ਤਿੰਨੇ ਲੈ ਜੇ।
ਹਾਂਜੀ, ਤਿੰਨਾਂ ਦਾ ਕਰ ਦਿਆਂਗੇ, ਹੋਰ ਕੋਈ ਗੱਲ ਨਹੀਂ ਜੀ।
ਠੀਕ ਆ, ਇਹਦਾ ਵੀ ਸੰਤਾਲੀ ਹਜ਼ਾਰ ਰੁਪਇਆ ਛੋੜ ਛੱਪਾ ਹੋ ਜਾਊਗਾ ਜੀ। ਜੇ ਤਿੰਨੇ ਲੈ ਜੇ ਤਾਂ ਮਾਣ ਤਾਣ ਜ਼ਿਆਦਾ ਹੋ ਜੂ। ਤੇ ਅੱਗੇ ਇੱਕ ਬੱਚੀ ਹੈਗੀ ਆ ਟੌਪ ਦੀ,
ਇਹਦਾ ਜੀ ਹੋਹਾ ਦਾ ਮੰਨ ਕੇ ਚਲੋ ਵੀ ਸਵੇਰ ਨੂੰ ਦਿਨ ਪੂਰੇ ਆ ਸਵੇਰ ਦੇ ਡਾਲਿਆਂ ਤੇ ਹੋਹਾ ਸੂਪੇ, ਰਾਤ ਨੂੰ ਸੂਪੇ, ਕੱਲ ਨੂੰ ਸੂਪੇ, ਹੋਹਾ ਦਾ ਪਰਸੋਂ ਨੂੰ ਸੂਪੇ, ਲੈ ਵੀ ਸਕਦੀ ਆ।
ਡਾਲਿਆਂ ਤੇ ਹੀ ਆ, ਹੋ ਸਕਦਾ ਰਾਤ ਇੱਕ ਅੱਧਾ ਦਿਨ ਲੈ ਜੇ ਤਾਂ ਲੈ ਜੇ। ਠੀਕ ਆ। ਪਹਿਲਾਂ ਐਂ ਦੱਸ, ਸੈਂਗਾ ਮਾਰਦੀ ਤਾਂ ਗਾਰੰਟੀ ਹੋਊਗੀ?
ਨਾ ਜੀ ਨਾ, ਲੈ ਜਿਵੇਂ ਮਰਜ਼ੀ ਕਰ ਲਈ, ਕੋਈ ਨੀ, ਲੈ ਐਦੂ ਉੱਤੇ ਹੋਰ ਦੱਸੋ।
ਵੈਸੇ ਹੀ ਨਹੀਂ ਦਿਖਾਏ ਕਿਸੇ ਨੇ ਹਨਾ।
ਹਾਂ, ਪੈਸੇ ਦਾ ਸਿੰਘ ਜੇ ਬਣਾਉਣੇ ਹੁੰਦਾ ਜੀ, ਰਹਿ ਹੀ ਇੰਨੇ ਇੰਨੇ ਜਾਣੇ ਆ, ਪਰ ਬਾਕੀ ਜੇ ਨਹੀਂ ਵੀ ਬਣਾਉਣੇ, ਮਾਰਦੇ ਪਸ਼ੂ ਦਾ ਹੁੰਦਾ, ਮਾਰਦਾ ਘੋਨਾ ਵੀ ਮਾੜਾ।
ਹਾਂ, ਫਿਰ
ਆਪਾਂ ਅੱਗੇ ਵੀ ਗੱਲ ਕਰੀਏ, ਹੁਣ ਜਿਹੜਾ ਪਸ਼ੂ ਘੋਨਾ ਜੇ ਮਾਰਦਾ ਹੋਇਆ ਉਹ ਵੀ ਮਾੜਾ, ਜੀ ਜਾ ਕੇ ਖੁਰਦੀ ਚ ਮਾਰਿਆ ਤੇ ਨਹੀਂ ਸਿੰਘਾਂ
ਗੋਨਾ ਵੀ ਮਾੜਾ। ਹੂੰ ਹੂੰ ਇਹ ਤਾਂ ਬਣ ਜਾਣਗੇ, ਲੈ ਜਾਣਗੇ।
ਹਾਂਜੀ।
ਸੂਆ ਕਿੰਨਵਾਂ ਜੀ?
ਪਹਿਲਾ ਸੂਆ ਸੂੰਦੀ ਜੀ, ਪਲੂਣ ਆ।
ਦੰਦੋ ਜੀ?
ਦੰਦੋਂ ਆਪਾਂ ਚੈੱਕ ਨਹੀਂ ਕੀਤੀ ਜੀ।
ਕਰ ਹੀ ਲੈ ਚੈੱਕ ਹੀ ਕਰ ਲਾ, ਆਪਾਂ ਕੋਈ ਵਹਿਮ ਚ ਨਾ ਰਹਿ ਜੇ ਵੀਰ, ਕਈ ਵਾਰ ਪਤਾ ਨਹੀਂ ਹੁੰਦਾ ਦੰਦਾਂ 'ਚ, ਕਿਉਂਕਿ ਮਾਲ ਜ਼ਿਆਦਾ ਕਈ ਵਾਰ ਨਹੀਂ ਵੀ ਲੱਗਦਾ ਸਮਾਂ ਵੀਰੇ।
ਚੌਗੀ ਹੈ ਜੀ।
ਮੂੰਹ ਤੋਂ ਚਾਰ ਦੰਦ ਆ ਜੀ।
ਹਾਂਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਤਿਆਰੀ ਬਹੁਤ ਸੋਹਣੀ ਕੀਤੀ ਆ, ਡਾਲਿਆਂ ਤੇ ਹੀ ਆ, ਇੱਕ ਅੱਧਾ ਦਿਨ ਲਿਜਾ ਵੀ ਸਕਦੀ ਆ ਤੇ ਜਾਂ ਸੂ ਵੀ ਸਕਦੀ ਆ। ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ, ਛੋਟੀ ਛੋਟੀ ਸਿੰਗੀ ਆ, ਵੱਟਾ ਕੋਈ ਨਹੀਂ ਸਿੰਗਾਂ ਦਾ, ਕੋਈ ਮਾਰਦੀ ਨਹੀਂ, ਪਰ ਮਿਲ ਤੁਹਾਨੂੰ ਛੋਟੇ ਮੁੱਲ 'ਚ ਜਾਣੀ ਆ, ਫਾਇਦਾ ਹੋ ਜਾਣਾ। ਇਹ ਤਾਂ ਰੁਪਈਆ ਦੋ ਸੌ ਦਿਓ ਸਿੰਗਾਂ ਵਾਲੇ ਨੂੰ ਤੇ ਰਹਿ ਹੀ ਮਾੜੇ ਮਾੜੇ ਜਾਣੇ ਆ, ਉਹਨੇ ਜਮਾ ਘੋਣ ਮੋਣ ਕਰ ਦੇਣੀ ਆ, ਪਤਾ ਹੀ ਨਹੀਂ ਲੱਗਣਾ ਵੀ ਸਿੰਗ ਹੈਗੇ ਸੀ ਕਿ ਨਹੀਂ ਸੀ।
ਹਾਂਜੀ ਹਾਂਜੀ।
ਇਹਦੀ ਜਾਇਜ਼ ਜੀ ਡਿਮਾਂਡ ਜੀ।
ਬਾਕੀ ਜੇ ਸਿੰਘ ਕੋਈ ਕਹੂਗਾ ਰੁਪਈਆ ਪੰਜ ਸੌ ਲੱਗੂਗਾ, ਸੌ- ਸੌਦਾ ਕਰ ਲੇ, ਜੇ ਪੰਜ ਸੌ ਦੇ ਦੇ ਦੂਗਾ ਤਾਂ ਸਿੰਘ ਭਾਈ ਨੇ ਇਹਨੇ ਬਣਾ ਕੇ ਦੇ ਦਿਆਂਗੇ, ਉਹਨਾਂ ਦੇ ਉਹਨਾਂ ਨੂੰ ਬਣਾਏ ਹੋਣਗੇ।
ਹਾਂ ਹਾਂ ਹਾਂ। ਅੱਛਾ, ਬੰਦਾ ਵੀ ਸੱਦਾਂਗੇ ਬੰਦਾ ਆਫਰ।
ਜੇ ਅਗਲਾ ਬਣਾਊਗਾ। ਹਾਂ, ਆਫਰ ਹਾਂ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਜੀ?
ਇਹ ਦੇ ਦੇ ਗਈ ਸੈਂਤੀ ਹਜ਼ਾਰ ਦੀ, ਤੇ ਚੋਂ ਕਰ ਦਿਆਂਗੇ, ਕੋਈ ਗੱਲ ਨਹੀਂ।
ਨਹੀਂ ਤਾਂ ਸਹੀ ਗੱਲ ਹੈ,
ਬਾਕੀ ਦੁੱਧ ਨੇ ਬਾਰਾਂ ਕਿਲੋ ਦੇ ਜਾਣਾ, ਗਿਆਰਾਂ ਬਾਰਾਂ ਕਿਲੋ ਆਰਾਮ ਨਾਲ, ਤੋਕੜਾਂ ਤੀਹ ਤੀਹ ਦੀਆਂ ਵਿਕੀ ਜਾਂਦੀਆਂ।
ਸਹੀ ਗੱਲ ਹੈ ਜੀ।
ਹਾਂਜੀ।
ਸੈਂਤੀ ਹਜ਼ਾਰ ਰੁਪਇਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਜਿਹਨੂੰ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।